ਅੰਮ੍ਰਿਤਾ ਪ੍ਰੀਤਮ ਦੇ ਨਾਵਲ ਧਰਤੀ ਸਮੁੰਦਰ ਤੇ ਸਿੱਪੀਆਂ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਸ਼ੁਰੂ ਕਰਦੇ ਹਾਂ ਜੀ, ਅਗਲਾ ਭਾਗ ਚਾਰ। ਅੰਮਾ ਅਜੇ ਪਟਿਆਲਿਓਂ ਨਹੀਂ ਸੀ ਆਈਗੀ। ਇਹ ਅਗਲੇ ਦਿਨ ਤਰਕਾਲਾਂ ਵੇਲੇ ਦੀ ਗੱਲ ਹੈ। ਚੇਤਨਾ ਇਕਬਾਲ ਦੇ ਕੋਲ ਆਈ। ਉਸ ਦਿਨ ਬਿਜਲੀ ਨਹੀਂ ਸੀਗੀ ਜਗ ਰਹੀ। ਸ਼ਹਿਰ ਵਿੱਚ ਉਹਨੀਂ ਦਿਨੀਂ ਬਿਜਲੀ ਦਾ ਇੱਕ ਜਨਰੇਟਰ ਖਰਾਬ ਸੀਗਾ, ਜਿਸ ਲਈ ਕਮੇਟੀ ਵਾਲੇ ਕੁਝ ਘੰਟਿਆਂ ਲਈ ਸ਼ਹਿਰ ਦੇ ਇੱਕ ਹਿੱਸੇ ਵਿੱਚ ਬਿਜਲੀ ਬੰਦ ਕਰ ਦਿੰਦੇ ਸਨ ਤੇ ਕੁਝ ਘੰਟਿਆਂ ਲਈ ਕਿਸੇ ਹੋਰ ਹਿੱਸੇ ਵਿੱਚ। ਇਸ ਤਰ੍ਹਾਂ ਸਭਨਾਂ ਇਲਾਕਿਆਂ ਵਿੱਚ ਕੁਝ-ਕੁਝ ਘੰਟਿਆਂ ਲਈ ਬਿਜਲੀ ਬੰਦ ਕਰਕੇ ਬਿਜਲੀ ਦੀ ਘਾਟ ਨੂੰ ਪੂਰਿਆਂ ਕਰ ਰਹੇ ਸਨ। ਚੇਤਨਾ ਨੇ ਕਮਰੇ ਵਿੱਚ ਮੋਮਬੱਤੀ ਜਗਾਈ। ਪਤਾ ਨਹੀਂ ਮੋਮਬੱਤੀ ਦੀ ਲਾਟ ਕੰਬਦੀ ਪਈ ਸੀ ਇਸ ਲਈ ਜਾਂ ਉਂਝ ਹੀ ਇਕਬਾਲ ਨੂੰ ਜਾਪਿਆ ਕਿ ਚੇਤਨਾ ਵੀ ਸਾਰੀ ਦੀ ਸਾਰੀ ਮੋਮਬੱਤੀ ਦੀ ਲਾਟ ਵਾਂਗ ਕੰਬਦੀ ਪਈ ਹੈ। ਚੇਤੀ, ਹਾਂ, ਕੀ ਗੱਲ ਏ? ਕੁਝ ਨਹੀਂ। ਤੂੰ, ਤੇਰੀ ਤਬੀਅਤ ਠੀਕ ਹੈ? ਠੀਕ ਹੈ, ਪਰ ਤੂੰ? ਇਕਬਾਲ, ਕੱਲ੍ਹ ਤੂੰ ਮੈਨੂੰ ਇੱਕ ਗੱਲ ਕਹਿਣ ਵਾਸਤੇ ਇੱਥੇ ਬੁਲਾਇਆ ਸੀਗਾ। ਹਾਂ, ਅੱਜ ਮੈਂ ਤੈਨੂੰ ਇੱਕ ਗੱਲ ਕਹਿਣ ਵਾਸਤੇ ਇੱਥੇ ਆਈ ਹਾਂ। ਇੱਥੇ ਮੇਰੇ ਕੋਲ ਬੈਠ ਜਾ ਚੇਤੀ। ਬੈਠ ਜਾਂਦੀ ਹਾਂ, ਪਰ। ਹਾਂ ਚੇਤੀ, ਤੂੰ ਮੇਰੀ ਇੱਕ ਗੱਲ ਮੰਨੇਗਾ? ਤੂੰ ਜੋ ਵੀ ਆਖੇਂ ਮੈਂ ਮੰਨਾਂਗਾ, ਸਿਵਾਏ ਇੱਕ ਗੱਲ ਤੋਂ। ਕੀ? ਉਹੀ ਜੋ ਮੈਂ ਕੱਲ੍ਹ ਆਖੀ ਸੀ, ਮੈਂ ਵਿਆਹ ਕਦੇ ਨਹੀਂ ਕਰਨਾ। ਤੂੰ ਮੈਨੂੰ ਕਦੇ ਨਾ ਆਖੀਂ। ਹੋਰ ਜੋ ਕੁਝ ਤੇਰਾ ਮਨ ਆਵੇ ਮੈਨੂੰ ਆਖ ਲੈ। ਨਹੀਂ, ਮੈਂ ਉਹ ਨਹੀਂ ਆਖਦੀ। ਉਹ ਮੈਂ ਇਕਰਾਰ ਕੀਤਾ ਹੋਇਆ ਏ, ਕਦੇ ਨਹੀਂ ਆਖਾਂਗੀ। ਹੋਰ ਜੋ ਕੁਝ ਮਰਜ਼ੀ ਆਖ ਲੈ। ਮੈਂ। ਕਹਿੰਦੀ ਕਿਉਂ ਨਹੀਂ ਚੇਤੀ? ਇਹ ਗੱਲ ਸ਼ਾਇਦ ਕਦੇ ਵੀ ਕਿਸੇ ਔਰਤ ਨੇ ਨਹੀਂ ਆਖੀਗੀ। ਮੈਂ ਵੀ ਕਦੇ ਨਾ ਆਖਦੀ ਜੇ ਮੇਰੇ ਹਾਲਾਤ ਸਧਾਰਨ ਹੁੰਦੇ। ਮੇਰਾ ਮਤਲਬ, ਮੇਰਾ ਕੱਲ੍ਹ ਵਾਲਾ ਫਿਕਰਾ। ਹਾਂ, ਤੇਰਾ ਕੱਲ੍ਹ ਵਾਲਾ ਫਿਕਰਾ। ਪਰ ਮੈਂ ਤੇ ਜੋ ਕਹਿਣਾ ਸੀਗਾ ਇਸ ਤਰ੍ਹਾਂ ਦੇਰ ਨਹੀਂ ਸੀ ਲਾਈਗੀ, ਕਿਉਂਕਿ ਉਹ ਬੀਤੇ ਦਿਨ ਦੀ ਗੱਲ ਸੀ। ਬੀਤੇ ਗੱਲ ਨੂੰ ਕਹਿਣਾ ਔਖਾ ਨਹੀਂ ਹੁੰਦਾ। ਤੇ ਤੇਰੀ ਗੱਲ ਕਿਸੇ ਆਉਣ ਵਾਲੇ ਕੱਲ੍ਹ ਦੀ ਏ? ਨਹੀਂ, ਸਿਰਫ ਹੁਣ ਦੀ। ਇੰਨੇ ਨਿੱਕੇ ਜਿਹੇ ਹੁਣ ਦੀ, ਜਿਹਦਾ ਨਾ ਕੋਈ ਬੀਤਿਆ ਹੋਇਆ ਕੱਲ੍ਹ ਹੁੰਦਾ ਏ ਤੇ ਨਾ ਕੋਈ ਆਉਣ ਵਾਲਾ ਕੱਲ੍ਹ। ਫੇਰ ਨਿੱਕੇ ਜਿਹੇ ਹੁਣ ਲਈ ਇੰਨਾ ਚਿਰ? ਇਕਬਾ ਇਕਬਾਲ ਨੇ ਚੇਤਨਾ ਦੇ ਘਬਰਾਏ ਹੋਏ ਜਿਸਮ ਨੂੰ ਆਪਣੀ ਬਾਂਹ ਵਿੱਚ ਘੁੱਟਿਆ। ਇਹ ਸ਼ਾਇਦ ਇਕਬਾਲ ਦੀ ਬਾਂਹ ਚੇਤਨਾ ਦੇ ਜਿਸਮ ਦੁਆਲੇ ਨਹੀਂ ਵਲੀ ਹੋਈ ਸੀ, ਇੱਕ ਤਗੜੇ ਤੇ ਇਮਾਨਦਾਰ ਮਰਦ ਦੀ ਬਾਂਹ ਇੱਕ ਕੋਮਲ ਤੇ ਘਬਰਾਈ ਹੋਈ ਔਰਤ ਦੇ ਦੁਆਲੇ ਵਲੀ ਹੋਈ ਸੀ। ਚੇਤੀ, ਕੀ ਇਸ ਗੱਲ ਵਿੱਚ ਤੈਨੂੰ ਇਤਰਾਜ਼ ਏ ਜੇ ਮੈਂ ਇਹ ਆਖਾਂ ਕਿ ਇਸ ਦੁਨੀਆ ਵਿੱਚ ਮੈਨੂੰ ਕਦੇ ਵੀ ਕੋਈ ਇੰਨਾ ਨਹੀਂ ਆਪਣਾ ਜਾਪਿਆ ਜਿੰਨਾ ਤੂੰ ਜਾਪਣਾ ਆ?
ਇਹ ਮੈਨੂੰ ਪਤਾ ਏ ਚੇਤੀ, ਤੇ ਤੈਨੂੰ ਇਹ ਵੀ ਪਤਾ ਏ ਕਿ ਉਮਰ ਦੀ ਲੋੜ ਨਾਲ ਇੱਕ ਔਰਤ ਨੇ ਕਦੀ ਨਾ ਕਦੀ ਇੱਕ ਮਰਦ ਨੂੰ ਜ਼ਰੂਰ ਮਿਲਣਾ ਹੁੰਦਾ ਏ। ਹਾਂ, ਤੂੰ ਜਦੋਂ ਵਿਆਹ ਕਰੇਂਗੀ ਚੇਤੀ, ਹੋ ਸਕਦਾ ਏ ਉਹ ਮਰਦ ਮੈਨੂੰ ਇੰਨਾ ਨਾ ਆਪਣਾ ਜਾਪੇ ਜਿੰਨਾ ਤੂੰ ਜਾਪਣਾ ਏ। ਪਰ ਚੇਤੀ, ਮੈਂ ਹੋਰ ਕੁਝ ਨਹੀਂ ਚਾਹੁੰਦੀ ਗੀ, ਸਿਰਫ਼ ਇਹ ਇੱਕ ਔਰਤ ਨੂੰ ਇੱਕ ਮਰਦ ਕੋਲੋਂ ਜਿਹੜਾ ਵੀ ਕੋਈ ਤਜਰਬਾ ਹੁੰਦਾ ਏ, ਜੇ ਕਦੀ ਪਹਿਲੀ ਵਾਰ ਉਸ ਮਰਦ ਕੋਲੋਂ ਹੋਵੇ ਜਿਹੜਾ ਉਹਨੂੰ ਗੈਰ ਨਾ ਜਾਪਦਾ ਹੋਵੇ। ਚੇਤੀ। ਚੇਤਨਾ ਕੰਬ ਪਈ ਸੀਗੀ, ਇਸ ਲਈ ਇਕਬਾਲ ਨੇ ਉਹਦੇ ਦੁਆਲਿਓਂ ਆਪਣੀ ਬਾਂਹ ਪਰ੍ਹਾਂ ਨਹੀਂ ਸੀ ਕੀਤੀ, ਪਰ ਉਹਦੀ ਬਾਂਹ ਦੀਆਂ ਆਪਣੀਆਂ ਨਾੜਾਂ ਕੰਬਣ ਲੱਗ ਪਈਆਂ ਸਨ। ਗੱਲ ਨੂੰ ਮਖੌਲ ਦਾ ਮੋੜ ਦੇਣ ਲਈ ਇਕਬਾਲ ਨੇ ਆਪਣੇ ਹੋਠ ਚੇਤਨਾ ਦੇ ਕੰਨ ਕੋਲ ਕੀਤੇ ਤੇ ਆਖਣ ਲੱਗਾ, ਪਹਿਲਾ ਤਜਰਬਾ ਮੇਰੇ ਨਾਲ ਤੇ ਫਿਰ ਦੂਸਰਾ ਕਿਹਦੇ ਨਾਲ? ਚੇਤਨਾ ਨੇ ਇਕਬਾਲ ਦੀ ਬਾਂਹ ਵਿੱਚੋਂ ਆਪਣੇ ਆਪ ਨੂੰ ਛੁਡਾ ਲਿਆ ਤੇ ਇੱਕ ਵਿਲੱਸ ਖਾ ਕੇ ਆਖਣ ਲੱਗੀ, ਜੇ ਤੂੰ ਮੈਨੂੰ ਇਹ ਆਖਿਆ ਹੋਇਆ ਏ ਕਿ ਤੂੰ ਮੇਰੇ ਨਾਲ ਵਿਆਹ ਕਦੀ ਨਹੀਂ ਕਰਨਾ, ਤਾਂ ਫਿਰ ਇਹ ਗੱਲ ਪੁੱਛਣ ਦਾ ਤੈਨੂੰ ਕੋਈ ਹੱਕ ਨਹੀਂ ਗਾ ਕਿ ਮੇਰਾ ਦੂਸਰਾ ਤਜਰਬਾ ਕਿਹਦੇ ਨਾਲ ਹੋਵੇਗਾ। ਪਰ ਚੇਤੀ, ਵਿਆਹ ਤੋਂ ਬਿਨਾਂ, ਵਿਆਹ ਦੇ ਇਕਰਾਰ ਤੋਂ ਵੀ ਬਿਨਾਂ ਇਹ ਹਾਦਸਾ ਉਸੇ ਤਰ੍ਹਾਂ ਹੀ ਹੋ ਜਾਏਗਾ, ਓਨਾ ਹੀ ਗਲਤ ਜਿੰਨਾ ਮੇਰੇ ਬਾਪ ਕੋਲੋਂ ਮੇਰੀ ਮਾਂ ਨਾਲ ਹੋਇਆ ਸੀਗਾ। ਤੂੰ ਚਾਹੁੰਦੀ ਏਂ ਕਿ ਮੈਂ ਉਸ ਹਾਦਸੇ ਨੂੰ ਦੁਹਰਾਵਾਂ? ਨਹੀਂ ਇਕਬਾਲ, ਇਹ ਉਹ ਹਾਦਸਾ ਨਹੀਂ ਗਾ, ਉਹਦੇ ਵਿੱਚ ਔਰਤ ਦੀ ਰਜ਼ਾ ਨਹੀਂ ਸੀਗੀ। ਔਰਤ ਦੀ ਮਰਜ਼ੀ ਬਿਨਾਂ ਜਦੋਂ ਵੀ ਹੋ ਕੁਝ ਹੁੰਦਾ ਏ, ਉਹ ਮਾਫ਼ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਕਿਸੇ ਗੈਰ ਮਰਦ ਕੋਲੋਂ ਹੋਇਆ ਹੋਵੇ ਤੇ ਭਾਵੇਂ ਇੱਕ ਖਾਵੰਦ ਕੋਲੋਂ, ਇੱਕ ਕਾਨੂੰਨੀ ਖਾਵੰਦ ਕੋਲੋਂ। ਇਕਬਾਲ ਨੇ ਜੇਬ ਵਿੱਚੋਂ ਸਿਗਰਟ ਦੀ ਡੱਬੀ ਕੱਢੀ, ਵੇਖਿਆ ਮਾਚਿਸ ਕੋਈ ਨਹੀਂ ਸੀ। ਇਕਬਾਲ ਨੇ ਮੋਮਬੱਤੀ ਦੀ ਲਾਟ ਨਾਲ ਛੁਹਾ ਕੇ ਇੱਕ ਸਿਗਰਟ ਜਲਾਈ ਤੇ ਕੁਝ ਦੇਰ ਚੁੱਪਚਾਪ ਸਿਗਰਟ ਪੀਂਦਾ ਰਿਹਾ। ਚੇਤੀ। ਹਾਂ। ਇੱਧਰ ਆ, ਤੈਨੂੰ ਇੱਕ ਚੀਜ਼ ਦਿਖਾਵਾਂ। ਇੱਥੇ ਐਸ ਸੂਟਕੇਸ ਵਿੱਚ ਅੰਮਾ ਦੀਆਂ ਚਾਬੀਆਂ ਪਈਆਂ ਹੋਣੀਆਂ ਨੇ। ਚਾਬੀਆਂ ਕੱਢ ਤੇ ਮੋਮਬੱਤੀ ਹੱਥ ਵਿੱਚ ਫੜ ਲੈ ਤੇ ਨਾਲ ਦੇ ਕਮਰੇ ਵਿੱਚ ਚੱਲ, ਅੰਮਾ ਦੇ ਸੌਣ ਵਾਲੇ ਕਮਰੇ ਵਿੱਚ। ਨਾਲ ਦੇ ਕਮਰੇ ਵਿੱਚ ਜਾ ਕੇ ਚੇਤਨਾ ਨੇ ਜਦੋਂ ਇਕਬਾਲ ਦੇ ਆਖੇ ਟੀਨ ਦੇ ਇੱਕ ਕਾਲੇ ਟਰੰਕ ਨੂੰ ਖੋਲ੍ਹਿਆ, ਉਹਦੇ ਵਿੱਚ ਕੁਝ ਖੇਸ ਤੇ ਚਾਦਰਾਂ ਪਈਆਂ ਹੋਈਆਂ ਸੀਗੀਆਂ। ਖੇਸ ਤੇ ਚਾਦਰਾਂ ਬਾਹਰ ਕੱਢ ਦੇ, ਹੇਠਾਂ ਹੋਰ ਹੇਠਾਂ ਦੇਖ, ਇਹ ਵੀ ਕੱਪੜੇ ਨੇ, ਇੱਕ ਸੂਟ ਜਿਹਾ ਏ, ਸਲਵਾਰ ਕਮੀਜ਼, ਇਹਨੂੰ ਬਾਹਰ ਕੱਢ ਕੇ ਦੇਖ। ਦੇਖ ਰਹੀ ਹਾਂ। ਤੈਨੂੰ ਪਤਾ ਏ ਅੰਮਾ ਨੇ ਇਹ ਕੁੜਤਾ ਤੇ ਇਹ ਸਲਵਾਰ ਕਾਹਦੇ ਲਈ ਸਾਂਭ ਕੇ ਰੱਖੇ ਹੋਏ ਆ? ਕਾਹਦੇ ਲਈ? ਆਖਰੀ ਵੇਲੇ ਪਾਉਣ ਲਈ। ਆਖਰੀ ਵੇਲੇ? ਅੰਮਾ ਆਖਦੀ ਹੁੰਦੀ ਏ ਕਿ ਇਹ ਮੈਂ ਆਪਣਾ ਕਫ਼ਨ ਸਾਂਭਿਆ ਹੋਇਆ ਏ। ਕਫ਼ਨ? ਇਹ ਕੱਪੜੇ ਅੰਮਾ ਨੇ ਉਸ ਦਿਨ ਪਾਏ ਹੋਏ ਸਨ ਜਿਸ ਦਿਨ ਉਹ ਮੇਰੇ ਬਾਪ ਦੀ ਹਵੇਲੀ ਵਿੱਚ ਧੋਤੇ ਹੋਏ ਕੱਪੜੇ ਦੇਣ ਵਾਸਤੇ ਗਈ ਸੀ। ਉਹ ਅਸਲ ਵਿੱਚ ਉਹ ਉਸੇ ਦਿਨ ਮਰ ਗਈ ਸੀਗੀ। ਉਹਦੇ ਅੰਦਰਲੀ ਉਹ ਔਰਤ ਉਸੇ ਦਿਨ ਮਰ ਗਈ ਸੀ ਜਿਹਨੇ ਅਜੇ ਭਰ ਜਵਾਨ ਹੋਣਾ ਸੀਗਾ, ਜਿਹਨੇ ਆਪਣੀਆਂ ਅੱਖਾਂ ਵਿੱਚ ਸੁਪਨਿਆਂ ਦਾ ਕੱਜਲ ਪਾਉਣਾ ਸੀਗਾ, ਜਿਹਨੇ ਆਪਣੇ ਹੱਥਾਂ ਨੂੰ ਪਿਆਰ ਦੀ ਮਹਿੰਦੀ ਲਾਉਣੀ ਸੀਗੀ ਤੇ ਜਿਹਨੇ ਖੌਰੇ ਕਿੰਨੀਆਂ ਸ਼ਗਨਾਂ ਨਾਲ ਆਪਣੀਆਂ ਗੋਦੀ ਵਿੱਚ ਆਪਣਾ ਪੁੱਤ ਸ਼ਗਨਾਂ ਨਾਲ ਆਪਣੀ ਗੋਦੀ ਵਿੱਚ ਆਪਣਾ ਪੁੱਤ ਖਿਡਾਉਣਾ ਸੀਗਾ। ਚੇਤਨਾ ਨੇ ਆਖਿਆ ਕੁਝ ਨਾ। ਚੀਟ ਦੇ ਕੁਰਤੇ ਨੂੰ ਤੇ ਲੱਠੇ ਦੀ ਸਲਵਾਰ ਨੂੰ ਹੌਲੀ ਜਿਹੀ ਉਤਾਂਹ ਕਰਕੇ ਆਪਣੀਆਂ ਅੱਖਾਂ ਨਾਲ ਛੁਹਾਇਆ। ਅੰਮਾ ਦੀਆਂ ਅੱਖਾਂ ਵਿੱਚ ਇਹ ਕੱਪੜੇ ਕਫ਼ਨ ਸਨ, ਦੁਨੀਆ ਦੀਆਂ ਅੱਖਾਂ ਵਿੱਚ ਇਹ ਕੱਪੜੇ ਪਲੀਤ ਸਨ ਤੇ ਚੇਤਨਾ ਦੀਆਂ ਅੱਖਾਂ ਵਿੱਚ ਇਹ ਕੱਪੜੇ ਕੰਜ ਕੁਆਰੇ ਸਨ। ਚੇਤੀ, ਹਾਂ, ਮੈਂ ਇਹ ਕੱਪੜੇ ਤੈਨੂੰ ਕਿਉਂ ਵਿਖਾਏ ਨੇ ਸਮਝਦੀ ਹਾਂ। ਡਰਨਾ ਚਾਹੀਦਾ ਸੀਗਾ, ਪਰ ਡਰੀ ਨਹੀਂ ਗੀ, ਚੇਤਨਾ ਨੇ ਆਖਿਆ ਤੇ ਮੋਮਬੱਤੀ ਦੀ ਰੋਸ਼ਨੀ ਵਿੱਚ ਆਪਣੇ ਗਲ ਵਿੱਚ ਪਏ ਹੋਏ ਕੱਪੜਿਆਂ ਵੱਲ ਦੇਖਿਆ। ਚੇਤਨਾ ਦੇ ਗਲ ਵਿੱਚ ਘੁੱਗੀ ਰੰਗ ਦੀ ਕਮੀਜ਼ ਪਾਈ ਹੋਈ ਸੀਗੀ। ਉਹਦੀ ਸਿਲਕ ਦੀ ਸਲਵਾਰ ਤੇ ਸਿਲਕ ਦੀ ਚੁੰਨੀ ਹਲਕੇ ਟਸਰੀ ਰੰਗ ਦੀ ਸੀਗੀ। ਇਕਬਾਲ ਨੇ ਚੇਤਨਾ ਦੇ ਹੱਥ ਵਿੱਚ ਫੜੀ ਹੋਈ ਮੋਮਬੱਤੀ ਟਰੰਕ ਦੇ ਇੱਕ ਸਿਰੇ ਉੱਤੇ ਟਿਕਾ ਦਿੱਤੀ ਤੇ ਚੇਤਨਾ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਉਹਦੇ ਮੱਥੇ ਨੂੰ ਹੌਲੀ ਜਿਹੀ ਚੁੰਮਿਆ ਤੇ ਆਖਿਆ, ਚੇਤੀ, ਆਪਣੇ ਗਲ ਵਿੱਚ ਪਾਏ ਕੱਪੜਿਆਂ ਨੂੰ ਮੇਰੀ ਮਾਂ ਵਾਂਗ ਆਪਣਾ ਕਫ਼ਨ ਨਾ ਬਣਾ। ਚੇਤਨਾ ਨੇ ਇਕਬਾਲ ਦੀ ਬਾਂਹ ਨਾਲ ਲੱਗੇ ਹੋਏ ਆਪਣੇ ਹੋਠਾਂ ਨਾਲ ਕਿੰਨੇ ਹੀ ਡੂੰਘੇ ਸਾਹ ਭਰੇ ਤੇ ਆਖਣ ਲੱਗੀ, ਇਹ ਮੈਂ ਤੈਨੂੰ ਯਕੀਨ ਦਿਵਾਉਂਦੀ ਹਾਂ ਇਕਬਾਲ ਕਿ ਮੈਂ ਇਹਨਾਂ ਕੱਪੜਿਆਂ ਨੂੰ ਆਪਣਾ ਕਫ਼ਨ ਨਹੀਂ ਬਣਾਵਾਂਗੀ। ਹੋਰ ਫਿਰ ਕੀ ਬਣਾਏਂਗੀ ਚੇਤੀ? ਵਿਆਹ ਦਾ ਜੋੜਾ। ਪਰ ਤੈਨੂੰ ਪਤਾ ਏ ਕਿ ਅਸਾਂ ਕਦੀ ਵਿਆਹ ਨਹੀਂ ਕਰਨਾ। ਮੇਰਾ ਮਤਲਬ ਹੈ ਕਿ ਮੈਂ ਨਹੀਂ ਕਰਨਾ। ਜਦੋਂ ਜਿਹਦੇ ਨਾਲ ਵੀ ਕਰਾਂਗੀ, ਉਸ ਦਿਨ ਇਹ ਕੱਪੜੇ ਪਾਵਾਂਗੀ। ਇਹ ਉਸ ਆਦਮੀ ਨਾਲ ਇਨਸਾਫ ਹੋਵੇਗਾ। ਇਨਸਾਫ ਤੇ ਬੇਇਨਸਾਫੀ ਦਾ ਫਰਕ ਮੈਂ ਆਪ ਸਮਝਦੀ ਹਾਂ, ਉਹਨੂੰ ਵੀ ਸਮਝਾ ਲਵਾਂਗੀ। ਉਹਨੂੰ ਤੇ ਫੇਰ ਸਮਝਾਏਂਗੀ, ਪਹਿਲੋਂ ਮੈਨੂੰ ਸਮਝਾ। ਅੱਛਾ, ਸਮਝਾਨੀ ਆਂ, ਦੱਸ। ਉਸ ਆਦਮੀ ਨੇ ਜਦੋਂ ਵੀ ਪਹਿਲੀ ਵਾਰ ਮੇਰੇ ਜਿਸਮ ਨੂੰ ਹੱਥ ਲਾਇਆ, ਜੇ ਮੈਂ ਇਹੋ ਸੋਚਦੀ ਰਹੀ ਕਿ ਜੇ ਕਦੀ ਇਹ ਹੱਥ ਮੈਨੂੰ ਪਹਿਲੀ ਵਾਰ ਇਕਬਾਲ ਨੇ ਲਾਇਆ ਹੁੰਦਾ। ਸ਼ਾਇਦ ਇੱਕ ਵਾਰ ਹੀ ਖਿਆਲ ਆਵੇਗਾ, ਫਿਰ ਭੁੱਲ ਜਾਵੇਗਾ। ਜਿਹੜਾ ਖਿਆਲ ਪੂਰਾ ਨਾ ਹੋਇਆ ਹੋਵੇ, ਉਹ ਇੱਕ ਵਾਰ ਨਹੀਂ ਆਉਂਦਾ, ਬਾਰ-ਬਾਰ ਆਉਂਦਾ ਏ। ਪਹਿਲੀ ਵਾਰ ਵੀ ਇਹ ਖਿਆਲ ਆਵੇਗਾ, ਫਿਰ ਹਰ ਵਾਰ ਇਹ ਖਿਆਲ ਆਵੇਗਾ ਤੇ ਇਹ ਉਹਦੇ ਨਾਲ ਇਨਸਾਫ ਹੋਵੇਗਾ? ਚੇਤਨਾ ਇੱਕ ਕੋਲੇ ਵਾਂਗ ਤਿੜਕ ਉੱਠੀ ਸੀਗੀ। ਪਤਾ ਨਹੀਂ ਕਦੋਂ ਇਹ ਚਿਣਗ ਉੱਠ ਕੇ ਇਕਬਾਲ ਦੀ ਛਾਤੀ ਵਿੱਚ ਪੈ ਗਈ। ਕੁਝ ਧੁਖਿਆ, ਕੁਝ ਸੁਲਗਿਆ, ਕੁਝ ਬਲਿਆ ਤੇ ਇਕਬਾਲ ਨੇ ਚੇਤਨਾ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ। ਇਕਬਾਲ ਦੇ ਹੋਠਾਂ ਤੇ ਚੇਤਨਾ ਦੇ ਹੋਠਾਂ ਨੂੰ ਇਸ ਤਰ੍ਹਾਂ ਛੂਹਿਆ ਜਿਵੇਂ ਉਹ ਬੜੇ ਚਿਰਾਂ ਤੋਂ ਉਹਨਾਂ ਨੂੰ ਲੱਭਦੇ ਪਏ ਹੋਣ। ਜਿਹੜੀ ਗੱਲ ਕਦੇ-ਕਦੇ ਕਿਸੇ ਔਰਤ ਨੇ ਕਿਸੇ ਮਰਦ ਨੂੰ ਆਖਣ ਦੀ ਪਹਿਲ ਨਹੀਂ ਕੀਤੀ, ਉਹ ਪਹਿਲ ਅੱਜ ਚੇਤਨਾ ਨੇ ਕੀਤੀ ਸੀਗੀ। ਪਰ ਅੱਗੋਂ ਇਕਬਾਲ ਨੇ ਚੇਤਨਾ ਨੂੰ ਉਹ ਕੋਈ ਵੀ ਪਹਿਲ ਨਾ ਕਰਨ ਦਿੱਤੀ ਜਿਹਦੇ ਨਾਲ ਚੇਤਨਾ ਨੂੰ ਸੰਗਣਾ ਪੈਣਾ ਸੀਗਾ। ਇਕਬਾਲ ਦੀਆਂ ਉਂਗਲਾਂ ਨੇ ਚੇਤਨਾ ਦੇ ਗਲ ਵਿੱਚ ਪਾਈ ਕਮੀਜ਼ ਦੇ ਬਟਨ ਖੋਲ੍ਹਣ ਦੀ ਜਦੋਂ ਪਹਿਲ ਕੀਤੀ ਤਾਂ ਅਗਲੀ ਹਰ ਇੱਕ ਪਹਿਲ ਉਸ ਨੇ ਆਪਣੇ ਜ਼ਿੰਮੇ ਲੈ ਲਈ ਸੀਗੀ। ਕਮਰੇ ਵਿੱਚ ਇੱਕ ਪੁਰਾਣੀ ਦਰੀ ਵਿਛੀ ਹੋਈ ਸੀ। ਚੇਤਨਾ ਉਸੇ ਦਰੀ ਉੱਤੇ ਇਕਬਾਲ ਦੀ ਬਾਂਹ ਉੱਤੇ ਸਿਰ ਰੱਖ ਕੇ ਲੰਮੀ ਪਈ ਹੋਈ ਸੀ। ਉੱਚੀ ਥਾਵੇਂ ਪਈ ਹੋਈ ਮੋਮਬੱਤੀ ਛੇਤੀ ਨਾਲ ਇਸ ਤਰ੍ਹਾਂ ਪਿਘਲਣ ਲੱਗ ਪਈ ਜਿਵੇਂ ਉਹ ਨੀਵੀਂ ਹੋ ਕੇ ਇੱਕ ਵਾਰ ਚੰਗੀ ਤਰ੍ਹਾਂ ਚੇਤਨਾ ਦਾ ਮੂੰਹ ਦੇਖਣਾ ਚਾਹੁੰਦੀ ਹੋਵੇ।
ਇਕਬਾਲ ਨੂੰ ਡਾਕ ਵਿੱਚ ਇੱਕ ਖ਼ਤ ਮਿਲਿਆ। ਖ਼ਤ ਚੇਤਨਾ ਦਾ ਸੀਗਾ। ਚੇਤਨਾ ਭਾਵੇਂ ਅਸਲੋਂ ਗੁਆਂਢ ਵਿੱਚ ਸੀਗੀ, ਜਦੋਂ ਚਾਹੇ ਇਕਬਾਲ ਨੂੰ ਮਿਲ ਸਕਦੀ ਸੀ, ਕੁਝ ਕਹਿ ਸਕਦੀ ਸੀ, ਕੁਝ ਸੁਣ ਸਕਦੀ ਸੀ, ਪਰ ਖ਼ਤ ਪੜ੍ਹ ਕੇ ਇਕਬਾਲ ਨੂੰ ਜਾਪਿਆ, ਇਸ ਖ਼ਤ ਵਿੱਚ ਉਹ ਕੁਝ ਸੀ ਜੋ ਕੁਝ ਕਹਿਣ ਵਿੱਚ ਤੇ ਸੁਣਨ ਵਿੱਚ ਨਹੀਂ ਆ ਸਕਦਾ ਸੀਗਾ। ਖ਼ਤ ਵਿੱਚ ਲਿਖਿਆ ਹੋਇਆ ਸੀ। ਉਸ ਵਿੱਚ ਇੱਕ ਪੋਇਮ ਲਿਖੀ ਹੋਈ ਸੀਗੀ। ਇਕਬਾਲ, ਇਹਨਾਂ ਸਤਰਾਂ ਮੇਰੀਆਂ ਲਿਖੀਆਂ ਹੋਈਆਂ ਨਹੀਂ ਗੀਆਂ, ਪਰ ਮੇਰੀਆਂ ਜੀਵੀਆਂ ਹੋਈਆਂ ਜ਼ਰੂਰ ਹਨ ਤੇ ਮੈਨੂੰ ਜਾਪ ਰਿਹਾ ਹੈ ਕਿ ਅੱਜ ਮੇਰਾ ਨਾਂ ਚੇਤਨਾ ਨਹੀਂ, ਅੱਜ ਮੇਰਾ ਨਾਂ ਇੱਕ ਨਜ਼ਮ ਹੈ। ਖ਼ਤ ਪੜ੍ਹ ਕੇ ਇਕਬਾਲ ਨੂੰ ਜਾਪਿਆ ਕਿ ਉਸ ਦੇ ਮਨ ਵਿੱਚ ਇੱਕ ਥਾਂ ਉਹ ਪੰਘਰਦਾ ਪਿਆ ਸੀਗਾ, ਜਿਹੜਾ ਥਾਂ ਉਸਨੇ ਸੋਚਿਆ ਹੋਇਆ ਸੀ ਕਿ ਕਦੀ ਕਿਸੇ ਵੀ ਸੇਕ ਨਾਲ ਨਹੀਂ ਸੀ ਪੰਘਰ ਸਕਦਾ ਗਾ। ਇਸ ਪੰਘਰੇ ਹੋਏ ਪਲ ਵਿੱਚ ਇਕਬਾਲ ਨੂੰ ਜਾਪਿਆ, ਚੇਤਨਾ ਇੱਕ ਨਜ਼ਮ ਸੀ ਤਾਂ ਉਹ ਇਸ ਨਜ਼ਮ ਨੂੰ ਲਿਖਣ ਵਾਲਾ ਸ਼ਾਇਰ ਸੀਗਾ। ਪਰ ਸ਼ਾਇਰ ਦੀ ਕਲਪਨਾ ਕਰਕੇ ਇਕਬਾਲ ਨੂੰ ਆਪਣਾ ਆਪ ਪਛਾਣਿਆ ਹੋਇਆ ਨਾ ਲੱਗਾ। ਉਹ ਜਿਵੇਂ ਆਪ ਹੀ ਆਪਣੀਆਂ ਨਜ਼ਮਾਂ ਵਿੱਚ ਗੈਰ ਬਣ ਗਿਆ ਹੋਵੇ। ਉਸਨੇ ਖ਼ਤ ਨੂੰ ਇੱਕ ਵਾਰ ਫਿਰ ਪੜ੍ਹਿਆ ਤੇ ਉਸ ਨੂੰ ਹੱਥ ਵਿੱਚ ਫੜੇ ਹੋਏ ਚੇਤਨਾ ਦੇ ਖ਼ਤ ਕੋਲੋਂ ਇੱਕ ਡਰ ਆਉਣ ਲੱਗਾ ਤੇ ਉਸ ਨੂੰ ਜਾਪਿਆ ਕਿ ਇਹ ਖ਼ਤ ਕਾਗਜ਼ ਦਾ ਇੱਕ ਟੋਟਾ ਨਹੀਂ ਸੀਗਾ, ਅੱਗ ਦੀ ਸੂਹੀ ਲਾਟ ਸੀਗੀ। ਇਸ ਲਾਟ ਦੇ ਸੇਕ ਨਾਲ ਉਹਦਾ ਮਨ ਤੇ ਉਹਦੀ ਮਰਜ਼ੀ ਪੰਘਰ ਸਕਦੀ ਸੀ। ਇਕਬਾਲ ਨੇ ਖ਼ਤ ਪਰ੍ਹਾਂ ਰੱਖ ਦਿੱਤਾ। ਚੇਤਨਾ ਜੇ ਇੱਕ ਨਜ਼ਮ ਏ ਤਾਂ ਇਸ ਨਜ਼ਮ ਨੂੰ ਲਿਖਣ ਵਾਲੀ ਸ਼ਾਇਰ ਵੀ ਉਹ ਆਪ ਏ। ਇਕਬਾਲ ਨੇ ਖ਼ਤ ਦਾ ਜਵਾਬ ਨਹੀਂ ਸੀ ਦੇਣਾ ਗਾ, ਨਾ ਦਿੱਤਾ। ਇਕਬਾਲ ਪੂਨੇ ਵਾਪਸ ਚਲਾ ਗਿਆ। ਜਾਂਦੀ ਵਾਰ ਉਹ ਚੇਤਨਾ ਨੂੰ ਮਿਲ ਕੇ ਨਹੀਂ ਸੀ ਗਿਆ, ਇਸ ਲਈ ਰਾਹ ਵਿੱਚ ਉਸ ਨੂੰ ਹਲਕੀ ਜਿਹੀ ਬੇਚੈਨੀ ਰਹੀ। ਪਰ ਪੂਨੇ ਪਹੁੰਚ ਕੇ ਉਹ ਜਦੋਂ ਕੰਮ ਵਿੱਚ ਰੁੱਝਿਆ ਤਾਂ ਉਸ ਨੂੰ ਜਾਪਿਆ ਕਿ ਹੁਣ ਚੇਤਨਾ ਨੂੰ ਭੁੱਲ ਗਿਆ ਸੀਗਾ। ਇੱਕ ਦਿਨ ਦੀ ਗੱਲ ਹੈ, ਇਕਬਾਲ ਤੇ ਉਹਦੇ ਸਾਥੀ ਲੈਬਾਰਟਰੀ ਵਿੱਚ ਕੰਮ ਕਰਦੇ ਪਏ ਸਨ। ਬਿਜਲੀ ਬੰਦ ਹੋ ਗਈ। ਇੱਕ ਜਣੇ ਨੇ ਮੇਜ਼ ਦੇ ਦਰਾਜ਼ ਵਿੱਚ ਹੱਥ ਮਾਰ ਕੇ ਇੱਕ ਮੋਮਬੱਤੀ ਲੱਭੀ ਤੇ ਜੇਬ ਵਿੱਚੋਂ ਮਾਚਿਸ ਕੱਢ ਕੇ ਮੋਮਬੱਤੀ ਜਗਾਈ। ਬੜੀ ਨਿੱਕੀ ਜਿਹੀ ਘਟਨਾ ਸੀ, ਪਰ ਇਕਬਾਲ ਨੇ ਜਦੋਂ ਮੋਮਬੱਤੀ ਦੀ ਲਾਟ ਨਾਲ ਛੁਹਾ ਕੇ ਇੱਕ ਸਿਗਰਟ ਜਲਾਇਆ, ਉਹ ਤ੍ਰਭਕ ਗਿਆ ਸੀਗਾ। ਉਸ ਨੂੰ ਜਾਪਿਆ ਕਿ ਹਨੇਰੇ ਵਿੱਚ ਕਿਤੇ ਚੇਤਨਾ ਖਲੋਤੀ ਹੋਈ ਸੀ ਤੇ ਉਹ ਆਖਦੀ ਪਈ ਸੀ, ਮੈਂ ਆਪਣੇ ਗਲ ਵਿੱਚ ਪਏ ਹੋਏ ਕੱਪੜਿਆਂ ਨੂੰ ਆਪਣਾ ਕਫ਼ਨ ਨਹੀਂ ਬਣਾਵਾਂਗੀ, ਵਿਆਹ ਦਾ ਜੂੜਾ ਬਣਾਵਾਂਗੀ। ਜਦੋਂ ਜਿਹਦੇ ਨਾਲ ਵਿਆਹ ਕਰਾਂਗੀ, ਉਸ ਦਿਨ ਇਹ ਕੱਪੜੇ ਪਾਵਾਂਗੀ। ਇਕਬਾਲ ਹੌਲੀ-ਹੌਲੀ ਤੁਰਦਾ ਲੈਬਾਰਟਰੀ ਤੋਂ ਬਾਹਰ ਆ ਗਿਆ। ਬਾਹਰ ਵੀ ਹਨੇਰਾ ਸੀਗਾ, ਪਰ ਕਮਰੇ ਦਾ ਬੰਦ ਹਨੇਰਾ ਨਹੀਂ ਸੀਗਾ, ਪਸਾਰ ਦਾ ਖੁੱਲ੍ਹਾ ਹਨੇਰਾ ਸੀ। ਸ਼ਾਇਦ ਸ਼ਾਇਦ ਹੁਣ ਤੱਕ ਚੇਤਨਾ ਨੂੰ ਕੋਈ ਉਹ ਮਿਲ ਗਿਆ ਹੋਵੇਗਾ ਜਿਹਦੇ ਨਾਲ ਉਹਦਾ ਵਿਆਹ ਹੋਵੇਗਾ। ਸ਼ਾਇਦ ਵਿਆਹ ਦਾ ਦਿਨ ਵੀ ਪੱਕਾ ਹੋ ਗਿਆ ਹੋਵੇ ਤੇ ਚੇਤਨਾ ਵਿਆਹ ਵਾਲੇ ਦਿਨ ਉਹ ਕੱਪੜੇ ਪਾਏਗੀ। ਇਕਬਾਲ ਨੂੰ ਜਾਪਿਆ ਕਿ ਚੇਤਨਾ ਦੇ ਗਲ ਵਿੱਚ ਪਈ ਹੋਈ ਘੁੱਗੀ ਰੰਗ ਦੀ ਕਮੀਜ਼ ਦਾ ਰੰਗ ਉਹਦੀਆਂ ਅੱਖਾਂ ਵਿੱਚ ਵਿਛ ਗਿਆ ਸੀਗਾ। ਉਹਦੀ ਸਿਲਕ ਦੀ ਚੁੰਨੀ ਦੀ ਹਲਕੀ ਜਿਹੀ ਸਰਕ ਉਹਦੇ ਕੰਨਾਂ ਵਿੱਚ ਪੈਂਦੀ ਪਈ ਸੀਗੀ। ਇਕਬਾਲ ਨੇ ਚੇ ਚਿਤਵਣਾ ਚਾਹਿਆ ਕਿ ਚੇਤਨਾ ਇੱਕ ਬੜੀ ਪਰਾਈ ਚੀਜ਼ ਹੈ, ਪਰ ਮਨ ਵਿੱਚ ਕਿਤੇ ਕੋਈ ਬੜੀ ਤਕਲੀਫ਼ ਹੋਈ। ਫਿਰ ਉਹਨੇ ਚਿਤਵਣਾ ਚਾਹਿਆ ਕਿ ਚੇਤਨਾ ਉਸ ਦੀ ਆਪਣੀ ਚੀਜ਼ ਹੈ, ਸਿਰਫ਼ ਉਸ ਦੀ ਆਪਣੀ, ਪਰ ਉਸ ਦੀ ਘਬਰਾਹਟ ਉਸੇ ਤਰ੍ਹਾਂ ਰਹੀ ਸੀਗੀ। ਉਸ ਰਾਤ ਇਕਬਾਲ ਦੇ ਮਨ ਵਿੱਚ ਇੱਕ ਘਬਰਾਹਟ ਇੱਕ ਛਲਿੱਤਰ ਵਾਂਗ ਚੁੱਭਦੀ ਰਹੀ ਸੀਗੀ। ਉਸ ਨੇ ਕਈ ਵਾਰ ਬਿਜਲੀ ਜਗਾਈ, ਬਿਸਤਰੇ ਵਿੱਚੋਂ ਉੱਠਿਆ ਤੇ ਕਈ ਕਿਤਾਬ ਕੱਢ ਕੇ ਕੋਈ ਪੜ੍ਹਨ ਦੀ ਇਸ ਤਰ੍ਹਾਂ ਕੋਸ਼ਿਸ਼ ਕਰਦਾ ਰਿਹਾ ਜਿਵੇਂ ਕੋਈ ਨਹੁੰਆਂ ਨਾਲ ਚੁਭੀ ਹੋਈ ਸ਼ਲਤਰ ਨੂੰ ਕੱਢਦਾ ਹੋਵੇ। ਕਈ ਵਾਰ ਸ਼ਲਤਰ ਦਾ ਕੰਡਾ ਚੁੱਭ ਜਾਂਦਾ, ਜਾਪਦਾ ਏ ਸ਼ਲਤਰ ਨਿਕਲ ਗਈ ਸੀਗੀ, ਪਰ ਫੇਰ ਠਹਿਰ ਕੇ ਉਹਦੀ ਰੜਕ ਪੈਣ ਲੱਗ ਪੈਂਦੀ ਏ। ਇਕਬਾਲ ਹੈਰਾਨ ਸੀ, ਅੱਜ ਉਸ ਨੂੰ ਕੀ ਹੋ ਗਿਆ ਸੀਗਾ। ਇਕਬਾਲ ਜਦੋਂ ਦਿੱਲੀਓਂ ਆਇਆ ਸੀਗਾ, ਚਾਰ ਮਹੀਨੇ ਹੋਣ ਲੱਗੇ ਸਨ। ਉਸ ਨੇ ਨਾ ਕਦੀ ਚੇਤਨਾ ਨੂੰ ਖ਼ਤ ਲਿਖਿਆ ਸੀ, ਨਾ ਕਦੀ ਉਹਦਾ ਖ਼ਤ ਉਡੀਕਿਆ ਸੀਗਾ। ਪਰ ਇੱਕ ਰਾਤ ਅਚਾਨਕ ਉਸ ਨੂੰ ਚੇਤਨਾ ਦਾ ਸੁਪਨਾ ਆਇਆ, ਬੜਾ ਭਿਆਨਕ, ਕਿ ਚੇਤਨਾ ਪੂਨੇ ਉਸ ਦੇ ਹੋਸਟਲ ਵਿੱਚ ਆ ਗਈ ਸੀ ਤੇ ਉਸ ਦੇ ਕਮਰੇ ਵਿੱਚ ਆਣ ਕੇ ਰੋਣ ਲੱਗ ਪਈ ਸੀ। ਰੋਂਦੀ ਰੋਂਦੀ ਨੇ ਦੱਸਿਆ ਕਿ ਉਸ ਦੀ ਮਾਂ ਨੇ ਕਿਸੇ ਨਾਲ ਉਸ ਦਾ ਜ਼ਬਰਦਸਤੀ ਵਿਆਹ ਕਰ ਦਿੱਤਾ। ਜਿਹਦੇ ਨਾਲ ਵਿਆਹ ਕੀਤਾ ਸੀਗਾ, ਉਹ ਆਦਮੀ ਉਸ ਨੂੰ ਬੜਾ ਤੰਗ ਕਰਦਾ ਸੀਗਾ। ਇਸ ਲਈ ਉਹਦੇ ਕੋਲੋਂ ਛੁੱਟਣ ਵਾਸਤੇ ਉਸ ਨੇ ਉਸ ਆਦਮੀ ਨੂੰ ਮਾਰ ਦਿੱਤਾ। ਪੁਲਿਸ ਉਹਨੂੰ ਲੱਭਦੀ ਪਈ ਹੈ, ਜਿਸ ਲਈ ਉਹ ਪੁਲਿਸ ਕੋਲੋਂ ਬਚਣ ਵਾਸਤੇ ਪੂਨੇ ਇਕਬਾਲ ਕੋਲ ਆ ਗਈ ਹੈ। ਸੁਪਨੇ ਵਿੱਚ ਇਕਬਾਲ ਨੂੰ ਚੇਤਨਾ ਉੱਤੇ ਬੜਾ ਗੁੱਸਾ ਆਇਆ। ਉਹ ਉਸ ਨੂੰ ਆਖ ਰਿਹਾ ਸੀ ਕਿ ਲੜਕਿਆਂ ਦੇ ਇਸ ਹੋਸਟਲ ਵਿੱਚ ਉਹ ਚੇਤਨਾ ਨੂੰ ਕਿਤੇ ਵੀ ਛੁਪਾ ਕੇ ਨਹੀਂ ਰੱਖ ਸਕਦਾ। ਪਰ ਚੇਤਨਾ ਉਸ ਦੇ ਕਮਰੇ ਵਿੱਚੋਂ ਜਾਂਦੀ ਨਹੀਂ ਸੀਗੀ। ਉਹ ਕੁਰਸੀ ਉੱਤੋਂ ਉੱਠ ਕੇ ਉਹਦੇ ਕੱਪੜਿਆਂ ਦੀ ਅਲਮਾਰੀ ਵਿੱਚ ਛੁਪ ਗਈ ਸੀ। ਇਕਬਾਲ ਨੇ ਹਸਪਤਾਲ ਜਾਣਾ ਸੀਗਾ, ਇਸ ਲਈ ਚਲਾ ਗਿਆ, ਪਰ ਜਦੋਂ ਵਾਪਸ ਆਇਆ, ਉਸਨੇ ਦੇਖਿਆ ਚੇਤਨਾ ਉਸਦੇ ਪਲੰਘ ਉੱਤੇ ਉਸਦੇ ਬਿਸਤਰੇ ਵਿੱਚ ਸੁੱਤੀ ਪਈ ਸੀ। ਉਹ ਸੁੱਤੀ ਹੋਈ ਚੇਤਨਾ ਨੂੰ ਜਗਾਉਣ ਲੱਗਾ ਪਿਆ ਤੇ ਜਦੋਂ ਉਸਨੇ ਚੇਤਨਾ ਦੀ ਬਾਂਹ ਨੂੰ ਹੱਥ ਲਾਇਆ ਤਾਂ ਉਸਦੇ ਸਾਰੇ ਬਦਨ ਵਿੱਚ ਉਸਦਾ ਲਹੂ ਬਣਨ ਲੱਗ ਪਿਆ ਸੀਗਾ। ਉਸਦਾ ਸਾਰਾ ਬਦਨ ਕੱਸਿਆ ਗਿਆ ਸੀ ਤੇ ਉਸਨੇ ਬਿਸਤਰੇ ਵਿੱਚ ਉੜ ਕੇ ਸੁੱਤੀ ਹੋਈ ਚੇਤਨਾ ਦੇ ਹੋਠਾਂ ਨੂੰ ਚੁੰਮ ਲਿਆ। ਲਹੂ ਦਾ ਸੇਕ ਇਕਬਾਲ ਦੇ ਸਿਰ ਨੂੰ ਇਸ ਤਰ੍ਹਾਂ ਚੜ੍ਹਿਆ ਕਿ ਉਸ ਦੀ ਘਬਰਾ ਕੇ ਨੀਂਦਰ ਖੁੱਲ੍ਹ ਗਈ ਸੀ। ਚੇਤਨਾ ਕਿਤੇ ਨਹੀਂ ਸੀ। ਚੇਤਨਾ ਜੇ ਕਿਤੇ ਸੱਚਮੁੱਚ ਕਦੀ ਉਹਦੇ ਕੋਲ ਆ ਜਾਂਦੀ ਤਾਂ ਇਕਬਾਲ ਦੇ ਮਨ ਨੂੰ ਇੰਨਾ ਧੱਕਾ ਨਹੀਂ ਸੀ ਲੱਗਣਾ ਜਿੰਨਾ। ਇਹ ਸੋਚ ਕੇ ਉਹ ਪਰੇਸ਼ਾਨ ਹੋ ਗਿਆ ਸੀ ਕਿ ਉਸ ਦਾ ਆਪਣਾ ਸੁਪਨਾ ਸੀਗਾ ਤੇ ਇਸ ਦਾ ਮਤਲਬ ਸੀ ਕਿ ਅਸਲ ਵਿੱਚ ਚੇਤਨਾ ਨੇ ਨਹੀਂ, ਉਸ ਨੇ ਆਪ ਇਹ ਸੋਚਿਆ ਸੀਗਾ ਕਿ ਚੇਤਨਾ ਇੱਥੇ ਉਹਦੇ ਕੋਲ ਆ ਜਾਵੇ। ਇਹ ਗੱਲ ਵੱਖਰੀ ਸੀ ਕਿ ਸੁਪਨੇ ਵਿੱਚ ਵੀ ਉਹ ਇਸ ਗੱਲੋਂ ਚੇਤੰਨ ਰਿਹਾ ਸੀਗਾ ਕਿ ਇੱਥੇ ਆਉਣ ਲਈ ਉਸ ਨੇ ਚੇਤਨਾ ਨੂੰ ਬੁਲਾਇਆ ਨਹੀਂ ਸੀਗਾ, ਸਗੋਂ ਇੱਥੇ ਆਉਣ ਦਾ ਇਲਜ਼ਾਮ ਵੀ ਉਸ ਨੇ ਚੇਤਨਾ ਉੱਤੇ ਲਾ ਦਿੱਤਾ ਸੀਗਾ। ਮੇਰੇ ਸੁਪਨੇ ਵਿੱਚ ਜਿਹਦੇ ਨਾਲ ਚੇਤਨਾ ਦਾ ਵਿਆਹ ਹੋਇਆ, ਚੇਤਨਾ ਨੇ ਉਸ ਨੂੰ ਮਾਰ ਦਿੱਤਾ। ਚੇਤਨਾ ਨੇ ਨਹੀਂ ਮਾਰਿਆ ਗਾ, ਇਹ ਮੇਰਾ ਸੁਪਨਾ ਸੀਗਾ। ਮੈਂ ਉਸ ਨੂੰ ਮਾਰਿਆ ਏ। ਮੈਂ ਚਾਹਿਆ ਕਿ ਉਹ ਜਿਉਂਦਾ ਨਾ ਰਵੇ। ਮੈਂ ਆਪ ਨਹੀਂ ਮਾਰਿਆ, ਚੇਤਨਾ ਦੇ ਹੱਥੋਂ ਮਰਵਾ ਦਿੱਤਾ। ਇਸ ਸੁਪਨੇ ਨੂੰ ਜੇ ਕੋਈ ਸੱਚ ਕੇ ਦੇਖੇ, ਮੈਂ ਅਸਲ ਕਾਤਲ ਹਾਂ। ਇਹ ਮੇਰਾ ਇਹੋ ਜਿਹੀ ਖਾਹਿਸ਼ ਹੈ, ਕਤਲ ਦੀ ਖਾਹਿਸ਼ ਹੈ। ਕੀ ਮੈਂ ਸੱਚਮੁੱਚ ਚੇਤਨਾ ਨੂੰ ਕਿਸੇ ਹੋਰ ਆਦਮੀ ਨਾਲ ਸਹਾਰ ਨਹੀਂ ਸਕਾਂਗਾ? ਤੇ ਨਾਲ ਹੀ ਇਕਬਾਲ ਦੇ ਮਨ ਵਿੱਚ ਇੱਕ ਹੋਰ ਦੁੱਖ ਆਇਆ, ਸ਼ਾਇਦ ਮੇਰੇ ਮਨ ਵਿੱਚ ਕਿਤੇ ਡੂੰਘੇ ਗੁਨਾਹਾਂ ਦੇ ਬੀਜ ਛੁਪੇ ਹੋਏ ਨੇ, ਇਸ ਲਈ ਕਿ ਆਖਰ ਮੈਂ ਕਿਸੇ ਸ਼ਰੀਫ ਬਾਪ ਦਾ ਬੇਟਾ ਨਹੀਂ ਗਾ। ਇਕਬਾਲ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਇਕਬਾਲ ਦੀ ਸਾਰੀ ਰਾਤ ਪਾਸੇ ਪਰਤਿਆਂ ਦੀ ਲੰਘੀ। ਉਹ ਜਦੋਂ ਸਵੇਰੇ ਉੱਠਿਆ, ਉਸ ਦੇ ਕੰਬਲ ਨੂੰ ਓਨੇ ਹੀ ਵੱਟ ਪਏ ਹੋਏ ਸਨ ਜਿੰਨੇ ਉਸ ਦੀਆਂ ਸੋਚਾਂ ਨੂੰ।